ਆਪਣੇ ਕਪੂਰਥਲੇ ਜ਼ਿਲ੍ਹੇ ਦੇ ਜਾਂ ਜਿਹੜੇ ਵੀ ਆਪਣੇ ਦੁਆਬੇ ਦੇ ਲਾ ਲਓ ਹਨਾ ਟੂਰਨਾਮੈਂਟ ਕਮੇਟੀਆਂ ਨੂੰ, ਤੇ ਵੀਰਾ ਜੀ ਤੁਸੀਂ ਪੈਸੇ ਲਾਉਨੇ ਆ, ਠੀਕ ਆ, ਵਧੀਆ ਪ੍ਰਾਈਜ਼ ਰੱਖਦੇ, ਸਾਰਾ ਉਹ ਕਰਦੇ, ਪਰ ਰੈਫਰੀ ਚੱਜ ਦੇ ਲਾ ਲਿਆ ਕਰੋ, ਠੀਕ ਆ। ਆ ਸਾਡੇ ਸਵੇਰ ਦੇ ਜ਼ੋਰ ਲੱਗਣ ਡਿਆ, ਦੋ ਤਿੰਨ ਹੋਲਡ ਸੀਗੇ।
ਸਵੇਰ ਦੇ ਜ਼ੋਰ ਮਾਰਦੇ
ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਵੀ ਮੈਂ ਲਾਈਵ ਵਾਲੇ 'ਚ ਦੇਖਣਾ ਆ ਹੋਲਡ, ਤੁਹਾਡੇ ਮੈਂ ਫੋਨਾਂ ਤੇ ਨਹੀਂ ਦੇਖਣਾ, ਠੀਕ ਆ। 31.5 31 ਦੇ ਮੈਚ ਮੁੱਕਿਆ, ਨਾੜ ਝੋਟ ਵਾਲੇ ਦੇ ਪੁਆਇੰਟ ਦਾ ਸੀ, ਇੱਕ ਇਹਦੇ ਦਾ ਸੀ। ਰੈਫਰੀਆਂ ਨੂੰ ਮੈਂ ਲੈ ਕੇ ਗਿਆ ਉੱਥੇ ਵੀ, ਮੈਂ ਕਿਹਾ ਤੁਸੀਂ ਦੇਖੋ, ਠੀਕ ਆ, ਸਲੋ ਮੋਸ਼ਨ 'ਚ ਦੇਖੋ ਵੀ ਹੱਥ ਮੋਹਰੇ ਲੱਗਾ ਯਾਰ, ਗੱਲ ਹੀ ਨਹੀਂ ਸੁਣਦੇ, ਠੀਕ ਆ। ਐਡੇ ਤੁਹਾਡੇ ਡਿਸੀਜਨ ਪੂਰੇ ਹਾਈ ਫਾਈ ਹੋ ਗਏ, ਤੁਸੀਂ ਜਿੱਧਰ ਨੂੰ ਹੱਥ ਕਰਤਾ ਬਸ ਉੱਧਰ ਨੂੰ ਹੀ ਘੁੰਮ ਗਈ ਸਾਰੀ ਦੁਨੀਆ, ਠੀਕ ਆ ਸਾਰੀ।
ਤੁਸੀਂ ਭਾਈ ਸਾਰੀ ਦੁਨੀਆ ਦੁਨੀਆ ਜਿੱਤ ਕੇ ਬੈਠੇ ਆ ਇਸ ਟਾਈਮ ਭਾਈ ਨਾ, ਤੁਹਾਨੂੰ ਸਭ ਕੁਝ ਪਤਾ।
ਮੈਂ ਕਿਹਾ ਯਾਰ ਤੁਹਾਡੀ ਇੱਜ਼ਤ ਕਰਦੇ, ਸਾਡੇ ਪੇ ਦੀ ਉਮਰ ਦਾ ਤੂੰ ਹਨਾ, ਵੀ ਤੁਸੀਂ ਕਰਾਉਣੀ ਨਹੀਂ ਕੁਛ ਵੀ ਹਨਾ। ਇੱਕ ਮੈਚ 'ਚ ਹੋਇਆ, ਦੋ 'ਚ ਹੋਇਆ, ਹਰ ਥਾਂ ਇਹਨਾਂ ਦਾ ਰੌਲਾ। ਜੇ ਨਹੀਂ ਤੁਹਾਡੇ ਕੋਲ ਡਿਸੀਜਨ ਨਹੀਂ ਦੇ ਹੁੰਦਾ, ਤੁਸੀਂ ਘਰੇ ਬਹਿ ਜਾਓ, ਕੋਈ ਨਹੀਂ, ਘਰ ਸੋਹਣੇ ਵਧੀਆ ਪਰਿਵਾਰ ਆ ਤੁਹਾਡੀ, ਬਹੁਤ ਪੈਸਾ ਆ, ਇਹ ਨਹੀਂ ਵੀ ਤੁਹਾਡਾ ਕਬੱਡੀ ਸਿਰ ਤੇ ਘਰ ਚੱਲਦਾ, ਠੀਕ ਹੈ। ਨਹੀਂ ਡਿਸੀਜਨ ਦੇ ਹੁੰਦਾ, ਨਾ ਆਇਆ ਕਰੋ ਇੱਥੇ, ਠੀਕ ਆ। ਸਵੇਰ ਦਾ ਮੁੰਡੇ ਜ਼ੋਰ ਮਾਰਨ ਡੇ ਆ, 10 ਗੱਡੀਆਂ ਪਲੇਅਰਾਂ ਦੀਆਂ ਆਈਆਂ, ਠੀਕ ਆ। ਕਮੇਟੀ ਵਾਲਿਆਂ ਨੇ ਬਾਅਦ ਚ ਕਿਹਾ ਵੀ ਪਾਰਟੀਸਪੇਟ ਤੁਹਾਨੂੰ ਦੇਣੇ 40,000। ਉਹ ਮੈਂ ਕਿਹਾ ਜੀ 40,000 ਰੈਫਰੀਆਂ ਨੂੰ ਦੇ ਦਿਓ, ਐਡੇ ਬੇਸ਼ਰਮ ਰੈਫਰੀ ਕਹਿੰਦੇ ਦੇ ਦਿਓ, ਠੀਕ ਆ। ਭੋਰਾ ਇਹਨਾਂ ਨੂੰ ਹੈ ਨਹੀਂ ਵੀ ਸਹੀ ਗਲਤ ਕੰਮ ਕੀਤਾ। ਮੈਂ ਤਾਂ ਇੰਨੀ ਗੱਲ ਕਹੀ ਸੀ ਵੀ ਤੁਸੀਂ ਡਿਸੀਜਨ ਆਪੇ ਨਾ ਦਿਓ, ਵੀ ਮੈਂ ਲਾਈਵ ਵਾਲੇ 'ਚ ਜਾ ਕੇ ਹੋਲਡ ਦੇਖਣਾ ਜ਼ੂਮ ਕਰਕੇ, ਠੀਕ ਆ, ਫੋਨਾਂ ਵਿੱਚ ਸਹੀ ਨਹੀਂ ਆਉਂਦਾ। ਬਸ ਤੁਸੀਂ ਕਹਿੰਦੇ ਜਿੱਧਰ ਨੂੰ ਆ ਸਵੇਰ ਦੇ ਵਿਚਾਰੇ ਜ਼ੋਰ ਮਾਰਦੇ, ਨਾਟ ਹੋਣੀ ਬਾਰੂ ਹੋਣੀ ਆ, ਤੰਨੂ ਨਸਰ ਵਾਲੇ ਵਾਲਾ, ਇੰਦਰ ਮੁੰਡਾ ਕਾਲੇ ਸੰਘੇ ਵਾਲਾ ਲੁੱਡਣ ਹੋਇਆ, ਠੀਕ ਆ।
ਇਹ ਤਾਂ ਹੈ ਭਾਈ,
ਸਾਰੇ ਆ ਦੀਪੇ ਹੋਣੀ ਚੱਕ ਵਾਲੇ ਸਾਰੇ ਬੰਦੇ ਸੱਦੇ ਹਨਾ, ਚੱਲ ਆਪਾਂ ਵੀ ਇੱਕ ਅੱਧੀ ਪਾਲੀ, ਕੋਈ ਚੱਕਰ ਨਹੀਂ ਹਨਾ। ਮੈਂ ਇਹਨਾਂ ਨੂੰ ਦੱਸਿਆ, ਮੈਂ ਕਿਹਾ ਤੁਸੀਂ ਐ ਉਂਗਲ ਕਰਦੇ, ਟੀਮ ਮੈਂ ਬਣਾਈ ਆ, ਜੋ ਗੱਡੀਆਂ ਦਾ, ਜੋ ਮੈਡੀਕਲ, ਜੋ ਪਲੇਅਰਾਂ ਦਾ ਮੇਰੇ ਕੋਲੋਂ ਜਾਂਦਾ ਆ। ਤੁਸੀਂ ਇੱਥੇ ਪਾਲਸ਼ ਮਾਰ ਕੇ ਕਮੇਟੀ ਵਾਲਿਆਂ ਦੇ ਆਹ ਲੈ ਲਿਆ, ਉਹ ਲੈ ਲਿਆ ਹਨਾ, ਸਾਡਾ ਆਹ ਕਰ ਦੋ, ਸਾਡਾ ਉਹ ਕਰ ਦੋ।
ਇਹ ਤਾਂ ਹੈ ਭਾਈ।
ਸਵੇਰ ਦਾ ਨਿਆਣਾ ਜ਼ੋਰ ਮਾਰਿਆ
ਸਾਡਾ ਕਦੇ ਸਮਾਨ ਨਹੀਂ, ਕਦੇ ਸਾਡਾ ਸਮਾਨ ਨਹੀਂ ਥੁੜਿਆ, ਠੀਕ ਨਹੀਂ, ਜੋ ਵੀ ਆਵਾਮ ਕਦੇ ਕੁਛ ਕੁਛ ਨਹੀਂ ਥੁੜਿਆ ਭਾਈ। ਖੁੱਲੇ ਪੈਸੇ ਲਾਉਂਦਾ, ਇਹ ਨਹੀਂ ਵੀ ਪਲੇਅਰ ਨੂੰ ਦੇਣੀ, ਜੇ ਨਾ ਉੱਥੋਂ ਮਿਲਦੇ ਤਾਂ ਪਲੇਅਰ ਖੁਦ ਭਾਈ ਆਪਣੇ ਹੱਥੋਂ ਦਿੰਦਾ। ਮੈਨੂੰ ਕਈ ਵਾਰ ਦਿੱਤੇ ਭਾਈ ਨੇ ਯਾਰ, ਕਹਿੰਦਾ ਕੋਈ ਗੱਲ ਨਹੀਂ, ਚੱਲ ਤੂੰ ਠੀਕ ਆ ਘਰੋਂ ਨਾ। ਭਾਈ ਨੇ ਆਪਣੀ ਬਹੁਤ ਹੈਲਪ ਕੀਤੀ, ਠੀਕ ਨਹੀਂ, ਪਰ ਇਹ ਯਾਰ ਦੇਖਦੇ ਨਹੀਂ, ਠੀਕ ਨਹੀਂ, ਬੰਦਾ ਯਾਰ ਹਰੇਕ ਨੂੰ ਦਿਲ ਕਰਦਾ ਭਾਈ ਮੋਟਰਸਾਈਕਲ ਜਿੱਤਣ ਦਾ ਨਾ।
ਯਾਰ। ਮੋਰਿਓ ਕਹਿੰਦੇ ਜਾਂ ਇਹਦਾ ਮੰਨ ਲਓ ਕਿ ਯਾਰ ਤੁਸੀਂ ਸਮਝਦੇ ਹੀ ਸਾਨੂੰ ਕੁਛ ਨਹੀਂ ਹੈ ਨਾ।